ਸਤਿ ਸ੍ਰੀ ਅਕਾਲ, ਕਿਵੇਂ ਨੇ ਮੇਰੇ ਮਿੱਤਰ ਪਿਆਰੇ, ਭੈਣ ਭਰਾ, ਦੋਸਤ ਮਿੱਤਰ? ਤੇ ਅੱਜ ਜਾਣਾ ਹੈ ਜੀ ਆਪਾਂ ਫਤਿਹਗੜ੍ਹ ਸਾਹਿਬ, ਤੇ ਅੱਜ ਮਿਲਾਂਗੇ ਜਾ ਕੇ ਮਿੱਤਰ ਪਿਆਰਿਆਂ ਨੂੰ। ਹੋਰ ਦੱਸੋ ਗੱਲਬਾਤ? ਆ ਜਾਓ ਭਾਈ ਬਾਹਰ ਵਾਲਿਓ, ਤੁਹਾਨੂੰ ਰੋਟੀ ਖਿਲਾ ਦਈਏ, ਪਨੀਰ ਖਿਲਾ ਦਈਏ ਤੁਹਾਨੂੰ, ਸ਼ਿਮਲਾ ਮਿਰਚ ਤੇ ਗੋਭੀ ਦੀ ਸਬਜ਼ੀ ਵੀ ਹੈਗੀ ਆ ਭਾਈ, ਕਿਹੜੀ ਖਾਣੀ ਆ ਦੱਸੋ ਹੈਂ। ਬਾਕੀ ਲਵ you, ਜੁੜੇ ਰਹੋ। ਬਸ ਖਾਣਾ ਖਾ ਕੇ ਚੱਲਦੇ ਆ ਹੁਣ ਸ਼ਹਿਰ ਨੂੰ ਤਿਆਰ ਹੋ ਕੇ। ਤੇ ਆਹ ਟਿੰਮੀ ਆ ਗਈ, ਦੰਦੀ ਨਾ ਵੱਢਿਆ ਕਰ, ਮੈਂ ਤੈਨੂੰ ਪਾ ਤਾਂ ਰਿਹਾ ਹੁਣ ਟਿੰਮੀ। ਇੱਕ ਤਾਂ ਯਾਰ ਦੰਦੀ ਵੱਢਦੀ ਆ ਕਸੂਤੀ ਆ ਦੇ ਉੱਤੇ, ਐ ਨਾ ਕਰ ਪੁੱਤ, ਆ ਲੈ ਲੈ। ਖੜ ਜਾ ਪੁੱਤਾ, ਪਿੱਛੇ ਹੋ ਜਾ ਪੁੱਤਾ, ਐ ਨਾ ਕਰ, ਐ ਨਾ ਕਰ ਮੇਰੀ ਧੀ। ਇਹਨੇ ਨਾ ਰੋਜ਼ ਯਾਰ ਖਾਣੀ ਨੂੰ ਖਾਣੀ ਆ। ਚਲੋ ਵੀਡੀਓ ਬਣਾਉਣ ਦਾ ਕਈ ਵਾਰ ਟਾਈਮ ਨਹੀਂ ਲੱਗਦਾ ਹੈਗਾ, ਤੇ ਹੁਣ ਖਾ ਰਹੀ ਆ। ਤੁਸੀਂ ਕਹੋਗੇ ਥੱਲੇ ਕਾਹਨੂੰ ਪਾ ਰਹੇ ਆ, ਦੰਦੀ ਵੱਢਦੀ ਆ ਯਾਰ, ਉਹਦੇ ਕਰਕੇ ਹੇਠਾਂ ਪਾ ਰਹੇ। ਲੈ ਪੁੱਤ, ਨਹੀਂ ਮੇਰੀ ਸਿਆਣੀ ਕੁੜੀ ਆ, ਸਾਡੀ ਸਿਆਣੀ ਕੁੜੀ ਆ। ਆ ਚਲੋ ਜੀ, ਓਕੇ, ਚਲ ਮੁੱਕ ਗਈ ਹੁਣ ਪੁੱਤ, ਓਕੇ। ਹਾਂਜੀ, ਫਤਿਹਗੜ੍ਹ ਸਾਹਿਬ ਆ ਗਏ। ਪਹਿਲਾਂ ਹੁਣ ਮੱਥਾ ਟੇਕਦੇ ਆਂ ਗੁਰਦੁਆਰਾ ਸਾਹਿਬ, ਉਸ ਤੋਂ ਬਾਅਦ ਮਿਲਾਂਗੇ ਮਿੱਤਰ ਪਿਆਰਿਆਂ ਨੂੰ, ਭਤੀਜਿਆਂ ਨੂੰ। ਤੇ ਸਰੀਰ ਜਿਹਾ ਸੈੱਟ ਨਹੀਂ ਹੈ, ਮਤਲਬ ਘਾਟ ਵਾਧ ਹੋਈ ਵੀ ਆ ਕਹਿਣ ਦਾ ਭਾਵ। ਚਲੋ ਹਾਂਜੀ ਦੋਸਤੋ, ਮੱਥਾ ਟੇਕ ਲਿਆ ਆਪਾਂ ਤੇ ਹੁਣ ਸੇਵਾ ਕਰਾਉਣੇ ਆ ਅੱਧਾ ਘੰਟਾ, ਫਿਰ ਚੱਲਦੇ ਆ ਸ਼ਹਿਰ ਨੂੰ। ਹਾਂਜੀ ਸੱਜਣ, ਚੱਲਦੇ ਆ ਹੁਣ ਆਪਾਂ, ਮੱਥਾ ਟੇਕ ਲਿਆ ਤੇ ਮਿਲਦੇ ਆ ਜਾ ਕੇ ਮਿੱਤਰ ਪਿਆਰਿਆਂ ਨੂੰ।
ਚਾਚਾ ਜੀ।
ਕਿਆ ਹਾਲ ਆ? ਤੇ ਮਨ ਐ ਕਰਦਾ ਏ ਭਤੀਜਿਓ, ਭਤੀਜੀਓ, ਮਿੱਤਰ ਪਿਆਰਿਓ, ਕਿ ਜੰਗਲਾਂ 'ਚ ਚਲੇ ਜਾਈਏ, ਉੱਥੇ ਜਾ ਕੇ ਨਾ ਤਪੱਸਿਆ ਕਰੀਏ ਮਹੀਨਾ ਡੇਢ ਮਹੀਨਾ ਦੁਨੀਆ ਤੋਂ ਦੂਰ ਜਾ ਕੇ, ਤੇ ਕੋਲ ਤਿੰਨ ਸੌ ਗ੍ਰਾਮ ਦੁੱਧ ਹੋਵੇ ਪਿਓਰ, ਹੈਂ, ਆਲਾ ਆਰਾਮ ਨਾਲ ਉੱਥੇ ਪ੍ਰਮਾਤਮਾ ਨਾਲ ਲੀਨ ਹੋ ਕੇ ਭਗਤੀ ਕਰੀਏ। ਇਹੋ ਜਿਹਾ ਵੀ ਮੂਡ ਹੋ ਜਾਂਦਾ ਕਈ ਵਾਰ ਯਾਰ। ਹਾਂਜੀ, ਇੱਧਰ ਆਏ ਵੇ ਤੀ ਕਚਹਿਰੀਆਂ ਵਾਲੇ ਪਾਸੇ, ਇੱਥੇ ਕੰਮ ਜਿਹਾ ਸੀਗਾ ਮਾਮੇ ਉਹਨਾਂ ਨੂੰ, ਮਾਮੇ ਨਾਲ ਆਇਆ ਪਿਆ ਸੀ। ਚੱਲਦੇ ਆ ਉੱਧਰ ਨੂੰ ਫਿਰ।
ਹਾਂ ਚੱਲੀਏ। ਹਾਂਜੀ ਮਿੱਤਰ ਪਿਆਰਿਓ, ਚੱਲਦੇ ਆ ਹੁਣ ਪਰਲੇ ਪਾਸੇ। ਅੱਜ ਤਰੀਕ ਤੀ ਆਪਣੇ ਕਿਸੇ ਮਿੱਤਰ ਦੀ, ਉੱਥੇ ਚਲੇ ਗਏ ਤੀ ਉਹਨੂੰ ਮਿਲਣ ਕਚਹਿਰੀਆਂ 'ਚ। ਆ ਭਤੀਜ ਆ ਗਏ ਦੀ ਯਾਰ, ਉਹ ਮੋਟਰਸਾਈਕਲ ਤੇ ਮਗਰ ਸ਼ੀਸ਼ੇ 'ਚ ਨੂੰ ਦਿਖਦੇ ਹੋਣਗੇ, ਕਹਿੰਦੇ ਚਾਹ ਪੀ ਲੈਂਦੇ ਆ ਚਾਚੇ। ਮੈਂ ਕਿਹਾ ਮੈਂ ਜਾਣਾ ਯਾਰ ਹੁਣ, ਕਾਹਲੀ ਆ ਮੈਨੂੰ। ਹਾਂਜੀ ਫਤਿਹਗੜ੍ਹ ਸਾਹਿਬ ਹਾਂ ਜੀ, ਜਾਣ ਲੱਗਿਆ ਦੀ ਪਿੰਡ ਨੂੰ। ਆ ਮੇਰਾ ਭਤੀਜ ਆ ਗਿਆ ਆਪਣਾ।
ਸਤਿ ਸ਼੍ਰੀ ਅਕਾਲ ਜੀ।
ਪਿੰਡ ਕਿਹੜਾ ਭਤੀਜ ਦਾ?
ਮੇਰੇ ਗੋਬਿੰਦਗੜ੍ਹ ਹੈ ਜੀ ਸ਼ਹਿਰ ਹੈ ਆਪਣੇ ਜੀ।
ਅੱਛਾ ਠੀਕ ਆ ਠੀਕ ਆ ਠੀਕ ਆ।
ਹਾਂਜੀ।
ਹੋਰ ਦੱਸ ਗੱਲਬਾਤ?
ਹੋਰ ਸਭ ਵਧੀਆ ਜੀ, ਤੁਸੀਂ ਦੱਸੋ ਜੀ?
ਹੈਂ ਬਹੁਤ ਵਧੀਆ। ਘਰੇ ਠੀਕ ਨੇ?
ਸਭ ਵਧੀਆ, ਸਭ ਵਧੀਆ ਜੀ। ਮੈਂ ਕਿਹਾ ਚਲੋ ਚਾਚਾ ਮਿਲਿਆ ਜੀ, ਮਿਲ ਲਈਏ ਆਪਾਂ ਵੀ।
ਓਕੇ ਜੀ। ਨਾ ਨਾ ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਹਾਂਜੀ।
ਹੋਰ ਦੱਸ ਕੋਈ ਨਵੀਂ ਤਾਜੀ?
ਨਵੀਂ ਤਾਜ਼ੀ ਕੁਛ ਨਹੀਂ, ਬਸ ਕੋਲਜ ਹੋ ਗਿਆ ਜੀ ਆਪਣੇ ਕੰਪਲੀਟ ਜੀ।
ਠੀਕ ਆ ਠੀਕ ਆ।
ਹੁਣ ਆਪਾਂ ਪੀਟੀ ਕਰ ਰਹੇ ਹਾਂ ਜੀ। ਬਸ ਬਾਹਰ ਦਾ ਹੋ ਜਾਊਗਾ ਜੀ ਤਾਂ ਦੇਖੋ ਰੱਬ ਦੀ ਕਿਰਪਾ ਜੀ।
ਨਾ ਹੋ ਜੂ, ਕਰ ਦੇਣਾ ਬਾਬੇ ਨੇ, ਮੱਥਾ ਟੇਕਿਆ ਕਰ ਗੁਰਦੁਆਰਾ ਸਾਹਿਬ, ਤੇਰੇ ਤੇ ਹੋ ਜਾਣੀ ਹੈ ਕਿਰਪਾ, ਕੋਈ ਚੱਕਰ ਨਹੀਂ।
ਬਸ ਠੀਕ ਹੈ, ਹਾਂਜੀ ਹਾਂਜੀ।
ਹੋਰ ਦੱਸ ਠੀਕ ਆ?
ਸਭ ਵਧੀਆ ਜੀ, ਸਭ ਵਧੀਆ ਜੀ, ਤੁਸੀਂ ਦੱਸੋ ਜੀ।
ਠੀਕ ਆ ਠੀਕ ਆ, ਐਨ ਵਧੀਆ ਭਤੀਜਾ।
ਹਾਂਜੀ।
ਹਾਂ ਆ ਭਾਈ ਭਤੀਜ ਆਪਣਾ ਪਲੱਸ ਟੂ ਚ ਪੜ੍ਹਦਾ ਏ।
ਠੀਕ ਹੈ ਜੀ। ਹਾਂਜੀ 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 ਵਧੀਆ ਵਧੀਆ।
ਠੀਕ ਆ ਮੁੰਡਿਆ, ਖਾਣਾ ਤਾਂ ਨਹੀਂ ਪੁੱਤ ਕੁਛ? ਠੀਕ ਆ ਠੀਕ ਆ ਠੀਕ ਆ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਨਾ ਨਾ ਜੀ, ਬਸ ਜੀ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਹਾਂਜੀ ਦੋਸਤੋ, ਸਰਹੰਦ ਬਾਜ਼ਾਰ 'ਚ ਆ, ਇੱਥੋਂ ਘਰ ਦਾ ਥੋੜ੍ਹਾ ਜਿਹਾ ਸਮਾਨ ਜਿਹਾ ਲੈਣਾ ਸੀ, ਉਹ ਲੈ ਲਿਆ। ਹੁਣ ਆਪਾਂ ਚੱਲਦੇ ਹਾਂ ਅੱਜ ਚਾਵਲਾ, ਚਾਵਲ ਵਾਲਿਆਂ ਦੇ ਉਹ ਲੈ ਕੇ ਜਾਂਦੇ ਆ ਖਾਣ ਪੀਣ ਨੂੰ ਚਿਕਨ, ਕਿਉਂਕਿ ਕਈ ਦਿਨ ਹੋ ਗਏ ਹੁਣ ਟਿੰਮੀ ਉਹਨਾਂ ਨੂੰ ਚੀਜ਼ਾ ਪੀਜ਼ਾ ਖਿਲਾਉਂਦੇ ਨੂੰ। ਅੱਜ ਲੈ ਕੇ ਚੱਲਦੇ ਆ ਦੂਆ ਚਿਕਨ ਅਫਗਾਨੀ। ਹਾਂਜੀ ਮਿੱਤਰ ਪਿਆਰਿਓ, ਉੱਥੇ ਨਹੀਂ ਯਾਰ ਮੇਰੇ ਤੋਂ ਜਾਇਆ ਗਿਆ, ਘਰ ਤੋਂ ਫੋਨ ਆ ਗਿਆ ਜੀ, ਕਹਿੰਦੇ ਚੀਜ਼ਾ ਪੀਜ਼ਾ ਲਿਆਈ ਤੇ ਬਰਗਰ ਲੈ ਆਈ ਮੈਕੜੀ ਤੋਂ। ਚੱਲ ਕੱਲ੍ਹ ਨੂੰ ਲਿਆਵਾਂਗੇ ਉਹਨਾਂ ਤੋਂ, ਚਾਵਲ ਵਾਲਿਆਂ ਤੋਂ, ਪਟਿਆਲੇ ਤੋਂ। ਹੋਰ ਦੱਸੋ ਗੱਲਬਾਤ? ਓਕੇ ਆ। ਤੇ ਇੱਥੇ ਲਾਈਟ ਭੱਜ ਗਈ ਯਾਰ, ਉਹ ਕਹਿੰਦੇ ਲੈ ਜਾਓ ਘਰੇ ਜਾ ਕੇ ਓਵਨ 'ਚ ਇੱਕ ਮਿੰਟ ਉਹ ਕਰ ਲਿਓ ਕਿ ਤੁਹਾਡਾ ਉਹ ਰੈਡੀ ਹੋ ਜਾਊਗਾ ਕਿ ਹੋਰ ਸਾਰਾ ਕੁਝ ਆਏਗਾ। ਮੈਂ ਕਿਹਾ ਚੱਲ ਦੇਖ ਲੈ ਕਿਤੇ ਹੋਰੇ ਕੁਛ ਨਾ ਹੋ ਜਾਵੇ। ਚੱਲ ਓਵਨ ਤਾਂ ਹੈਗਾ ਏ, ਓਵਨ ਤਾਂ ਇੱਕ ਮਿੰਟ ਲਾ ਦਾਂਗੇ ਜਾ ਕੇ, ਕੋਈ ਚੱਕਰ ਨਹੀਂ ਹੈਗਾ। ਹੋਰ ਦੱਸੋ ਠੀਕ ਹੋ? ਚੱਲਦੇ ਆਂ ਫਿਰ ਆਪਾਂ ਲੈ ਕੇ ਸਮਾਨ। ਉੱਡ ਕਾਂ ਉੱਡ ਤੂੰ ਵੀ ਹੁਣ ਜਾ ਉੱਡ ਹੈਂ। ਚੱਲਦੇ ਆਂ ਜੀ ਹੁਣ, ਲੈ ਲਿਆ ਤੀ ਆਪਾਂ ਆਹ ਡੱਬਾ ਜਿਹਾ ਟਿੰਮੀ ਟੌਮ ਉਹਨਾਂ ਵਾਲਾ। ਹੋਰ ਦੱਸੋ ਯਾਰ, ਵਧੀਆ ਗਿਆ ਦਿਨ ਅੱਜ ਦਾ ਐਨ ਓਕੇ ਰਿਪੋਰਟ। ਹੋਰ ਦੱਸੋ ਗੱਲਬਾਤ? ਓਕੇ ਹੋ ਜਿਗਰ ਦੇ ਟੋਟਿਓ? ਲਵ ਜੂਗਾ ਤੁਹਾਨੂੰ ਫੁੱਲ ਗੱਡ ਕੇ। ਹਾਂਜੀ ਆ ਗਏ ਤੀ ਜੀ ਆਪਾਂ ਘਰੇ ਅੱਜ, ਤੇ ਕੱਲ੍ਹ ਨੂੰ ਖੇਤ ਤਿਆਰ ਕਰਾਂਗੇ, ਦੁਪਹਿਰ ਬਾਅਦ ਕਣਕ ਬੀਜਾਂਗੇ ਢਾਈ ਕੁ ਕਿੱਲੇ, ਤੇ ਬਾਕੀ ਦਾ ਹਜੇ ਰੌਣੀ ਕਰਨੀ ਆ ਆਪਾਂ, ਜਿਹੜੀ ਰੌਣੀ ਕਰੀ ਵੀ ਆ ਖੇਤਾਂ ਦੀ ਉਹ ਤਿਆਰ ਕਰਾਂਗੇ। ਹੋਰ ਦੱਸੋ ਠੀਕ ਹੋ? ਤੇ ਆਹ ਟਿੰਮੀ ਟੌਮ ਦਿਖਾ ਦਿਓ ਮਗਰ ਘੁਮਾ ਕੇ, ਕਹਿੰਦੇ ਹੁੰਦੇ ਨੇ ਕਿ ਟਿੰਮੀ ਟੌਮ ਨਹੀਂ ਦਿਖਾਉਂਦੇ ਹੈਗੇ। ਉਹ ਬੈਠਾ ਟੌਮ, ਟੌਮ ਹੁਣ ਖੋਲ ਦੇਣਾ ਹੈ ਬਸ ਵੀਹ ਮਿੰਟ ਤੱਕ।
ਫਿਰ ਰਾਤ ਨੂੰ ਮੌਜਾਂ ਕਰਦਾ ਏ ਆਪਦੀਆਂ। ਆਹ ਟਿੰਮੀ ਦੇਖੋ ਕਿਵੇਂ ਬੈਠੀ ਆ। ਹਾਂ ਟਿੰਮੀ, ਆ ਜਾ, ਕਰ ਲਾ ਗੱਲ। ਪੁੱਛ ਰਹੇ ਹੁੰਦੇ ਨੇ ਤੁਹਾਡੇ ਬਾਰੇ ਸਾਰੇ। ਉਹਨਾਂ ਦੇ ਨਾ ਲਾਈਟ ਭੱਜੀ ਵੀ ਸੀਗੀ, ਉਹ ਕਹਿੰਦੇ ਜੀ ਘਰੇ ਜਾ ਕੇ ਓਵਨ ਦੇ ਵਿੱਚ ਇੱਕ ਮਿੰਟ ਮੈਲਟ ਕਰ ਦਿਓ। ਆ ਜਿਹੜਾ ਉੱਪਰ ਸਮਾਨ ਜਿਹਾ ਪਾਇਆ ਪਿਆ ਉਹਦੇ ਕਰਕੇ ਕਹਿੰਦੇ ਇੱਕ ਮਿੰਟ ਚ ਐਨ ਇਹਨੇ ਉਹ ਹੋ ਜਾਣਾ ਏ। ਉਹਨਾਂ ਦੇ ਬਿਜਲੀ ਦੀ ਦਿੱਕਤ ਸੀਗੀ ਕੋਈ, ਤਾਰਾਂ ਤੂਰਾਂ ਸੜ ਗਈਆਂ ਸੀ। ਤੇ ਬਾਕੀ ਮੈਂ ਵੀ ਹੁਣੇ ਆਇਆ ਘਰੇ ਯਾਰ। ਤੇ ਹੁਣ ਨਾ ਯਾਰ ਇੱਕ ਦੋ ਦਿਨ ਭਤੀਜ ਰੀਲਾਂ ਆਪਾਂ ਘੱਟ ਪਾਵਾਂਗੇ, ਇੱਕ ਦੋ ਹੀ ਪਿਆ ਕਰਨਗੀਆਂ, ਦੋਏ ਆਈਡੀਆਂ ਤੇ ਦੋ ਦੋ ਰੀਲਾਂ, ਕਿਉਂਕਿ ਹੁਣ ਕਣਕ ਬੀਜਣੀ ਆ, ਖੇਤ ਤਿਆਰ ਕਰਨੇ ਨੇ ਉਸ ਕਰਕੇ। ਤੇ ਇੱਕ ਲੋਕਾਂ ਦੀ ਥੋੜ੍ਹੀ ਜਿਹੀ ਰੁਚੀ ਵੀ ਘਟੀ ਵੀ ਆ, ਨਾਲੇ ਲੋਕਾਂ ਦਾ ਉਹ ਹੋ ਜਾਊਗਾ। ਤੇ ਜਿਹੜਾ ਬਲੌਗ ਆ, ਬਲੌਗ ਆਪਾਂ ਬਿਨ ਨਾਗਾ ਡੇਲੀ ਓ ਪਾਵਾਂਗੇ, ਬਲੌਗ ਵਾਲਾ ਕੋਈ ਚੱਕਰ ਨਹੀਂ ਹੈਗਾ। ਹੋਰ ਦੱਸੋ, ਠੀਕ ਹੋ ਤੁਸੀਂ? ਓਕੇ ਆ ਗੱਲਬਾਤ? ਲਵ you ਆ ਮੇਰੇ ਜਿਗਰ ਦੇ ਟੋਟਿਆਂ ਮਿੱਤਰ ਪਿਆਰਿਓ। ਬੜਾ ਨਹਾ ਕੇ ਆਇਆ ਹੁਣ, ਬਹੁਤ ਬੇਈਮਾਨਾ ਏ ਲੋਕਾਂ ਦੇ ਵਿੱਚ। ਕੋਈ ਨਾ ਆਪਣੇ ਕਿਸੇ ਨੂੰ ਅਧਰੰਗ ਦੀ ਪ੍ਰੋਬਲਮ ਸੀਗੀ ਰਿਸ਼ਤੇਦਾਰੀ 'ਚ, ਉਹਨਾਂ ਨੂੰ ਮਾੜੀ ਮੋਟੀ ਦੂਈ ਦਵਾਈ ਚਾਹੀਦੀ ਸੀਗੀ, ਨਾਗਣੀ ਵਗੈਰਾ। ਉਹ ਕਿਸੇ ਨੂੰ ਕਿਹਾ, ਉਹ ਸਿਆਪਾ ਵਿੱਚੋਂ ਕੱਢੇ ਗਿਆ, ਬੇਈਮਾਨਾ ਹੀ ਕਰ ਗਿਆ ਅੱਖਾਂ ਸਾਹਮਣੇ ਉਹ ਹੈਂ। ਇਹੋ ਜਿਹੇ ਬੇਈਮਾਨ ਲੋਕ ਨੇ। ਤੇ ਇੱਕ ਕਿਸੇ ਨੇ ਬੈਂਕ ਤੋਂ ਕੋਈ ਕਾਰਡ ਬਣਾਇਆ ਪਿਆ ਸੀਗਾ, ਉਹਦੇ ਪੈਸੇ ਭਰਤੇ ਉਹਨੇ, ਜੋ ਵੀ ਵਿਆਜ ਤੀ ਜੋ ਵੀ ਤੀ। ਅੱਜ ਜਦੋਂ ਉਹਨਾਂ ਦੀ ਫੈਮਿਲੀ ਉੱਥੇ ਗਈ, ਉੱਥੇ ਫੇਰ ਸ਼ੋਅ ਹੋ ਰਿਹਾ ਹੈ ਲੋਨ, ਜਦੋਂ ਪੈਸੇ ਭਰਤੇ ਅਗਲੇ ਨੇ। ਇਹੋ ਜਿਹੀ ਬੈਂਕਿੰਗ ਵਾਲੇ ਉਹ ਨੇ, ਉਹ ਕੱਲ੍ਹ ਨੂੰ ਲਾਈਵ ਹੋ ਕੇ ਵੀਡੀਓ ਪਾਵਾਂਗੇ, ਉੱਥੇ ਪਹੁੰਚੇ, ਉਹਨਾਂ ਦਾ ਜਲੂਸ ਕੱਢਾਂਗੇ ਬੈਂਕ ਵਾਲਿਆਂ ਦਾ, ਹੈਂ, ਕਿ ਜਦੋਂ ਅਗਲੇ ਨੇ ਪੈਸੇ ਭਰਤੇ ਭਾਈ ਫਿਰ ਕਿਵੇਂ ਸ਼ੋਅ ਹੋਈ ਜਾਊਗਾ ਲੋਨ। ਇਹੋ ਜਿਹੇ ਬੇਈਮਾਨ ਲੋਕ ਨੇ, ਠੀਕ ਆ। ਕਹਿਣ ਨੂੰ ਪਰ ਜੀ ਨਹੀਂ ਕਰਦਾ ਹੈਗਾ, ਪਰ ਕਿਆ ਕਰੀਏ ਹੁਣ, ਦੁਨੀਆ 'ਚ ਬੇਈਮਾਨੀ ਬਹੁਤ ਆ। ਜਦੋਂ ਤੱਕ ਜੁੱਤੀਆਂ ਨਹੀਂ ਫੇਰਦੇ ਉਦੋਂ ਤੱਕ ਬੰਦੇ ਨਹੀਂ ਬਣਦੇ ਹੈਗੇ। ਬਾਕੀ ਰਹੀ ਗੱਲ ਤੁਹਾਡੇ ਚਾਚੇ ਦੇ ਛੁਣਛਣੂ ਤੇ ਹਰੇਕੇ ਚੜ੍ਹ ਜਾਂਦਾ ਆ ਕੇ, ਵਧੀਆ ਹੀ ਬਹੁਤ ਲੱਗਦਾ ਉਹਨਾਂ ਨੂੰ ਕਿ ਚਾਚੇ ਦਾ ਛੁਣਛਣਾ, ਤੇ ਚਾਚੇ ਦੇ ਛੁਣਛਣੂ ਤੇ ਚੜ੍ਹਨਾ, ਜਿੱਦਣ ਚੜ੍ਹਾ ਲਏ ਫਿਰ ਝੱਲਿਆ ਨਹੀਂ ਜਾਣਾ ਹੈਗਾ। ਆਹ ਵੀ ਗੱਲ ਹੈਗੀ ਆ ਨਾਲ। ਬਾਕੀ ਲਵ you.